ਸੰਗਤ ਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਵਿਚਾਰ ਚਰਚਾ ਚੱਲ ਰਹੀ ਆ, ਬਹੁਤ ਵੱਡੇ ਪੈਮਾਨੇ ਤੇ। ਤੇ ਉਹ ਵਿਚਾਰ ਚਰਚਾ ਦਾ ਵਿਸ਼ਾ ਚੁਪਹਿਰਾ। ਹੁਣ ਇੱਕ ਪਾਸੇ ਬਹੁਤ ਸਾਰੇ ਸੱਜਣ ਚੁਪਹਿਰੇ ਦਾ ਫੇਵਰ ਕਰਦੇ ਆ ਵੀ ਉਹਦੇ ਵਿੱਚ ਜਿਹੜੀਆਂ ਬਾਣੀਆਂ ਦਾ ਪਾਠ ਕੀਤਾ ਜਾਂਦਾ ਹੈ, ਉਹ ਚੰਗੀ ਗੱਲ ਆ, ਸਾਰੀਆਂ ਸੰਗਤਾਂ ਬਾਣੀ ਨਾਲ ਜੁੜੀਆਂ ਹੋਈਆਂ ਨੇ। ਤੇ ਬਹੁਤ ਸਾਰੇ ਸੱਜਣ ਐਸੇ ਵੀ ਆ ਜੋ ਚੁਪਹਿਰੇ ਦਾ ਜਿਹੜਾ ਉਹ ਵਿਰੋਧ ਵੀ ਕਰਦੇ ਆ। ਉਹਨਾਂ ਦਾ ਮੰਨਣਾ, ਉਹਨਾਂ ਦਾ ਕਹਿਣਾ ਇਹ ਆ ਵੀ ਗੁਰੂ ਪਾਤਸ਼ਾਹ ਦੀ ਜਿਹੜੀ ਬਾਣੀ ਆ, ਇਹ ਕਿਸੇ ਮੰਤਰ ਦੇ ਰੂਪ ਦੇ ਵਿੱਚ ਗਿਣਤੀਆਂ ਮਿੰਤੀਆਂ ਦੇ ਜਿਹੜੇ ਪਾਠ ਆ ਉਹ ਨਹੀਂ ਕਰਨੇ ਚਾਹੀਦੇ, ਗੁਰਮਤਿ ਨਹੀਂ ਆ, ਤੇ ਨਾ ਹੀ ਜਿਹੜਾ ਚੁਪਹਿਰਾ ਹੈ ਉਹ ਗੁਰਮਤਿ ਦਾ ਕੋਈ ਵਿਧੀ ਵਿਧਾਨ ਆ। ਚਲੋ ਅੱਜ ਸੰਗਤ ਜੀ, ਮੈਂ ਬੇਨਤੀ ਇਹ ਤੁਹਾਡੇ ਚਰਨਾਂ ਵਿੱਚ ਕਰਨ ਜਾ ਰਿਹਾ। ਗੱਲ ਗੁਰੂ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਪਠਨ ਕਰਨ ਦੀ ਆ, ਉਹਨੂੰ ਗਾਇਨ ਕਰਨ ਦੀ ਆ। ਪਰ ਇੱਕ ਗੱਲ ਇੱਥੇ ਕੋਈ ਵੀ ਵਿਚਾਰਨ ਵਾਸਤੇ ਤਿਆਰ ਨਹੀਂ ਆ। ਅਸੀਂ ਇਹ ਗੱਲ ਤਾਂ ਸਾਰਿਆਂ ਨੂੰ ਕਹੀ ਜਾਂਦੇ ਆ ਵੀ ਇੰਨੀਆਂ ਬਾਣੀਆਂ ਪੜ੍ਹੋ, ਜਪਜੀ ਸਾਹਿਬ ਦੇ ਇੰਨੇ ਪਾਠ ਕਰੋ, ਸੁਖਮਨੀ ਸਾਹਿਬ ਦੇ ਇੰਨੇ ਪਾਠ ਕਰੋ, ਗੁਰਬਾਣੀ ਦਾ ਸਹਿਜ ਪਾਠ ਕਰ ਲਓ। ਪਰ ਜਿੰਨੇ ਵੀ ਸਾਡੇ ਪ੍ਰਚਾਰਕ ਜਾਂ ਜਿਹੜੀਆਂ ਸੰਸਥਾਵਾਂ ਗੁਰਬਾਣੀ ਦੇ ਪਾਠ ਪਠਨ ਦੀ ਗੱਲ ਕਰਦੀਆਂ ਹਨ, ਕੀ ਇਹਨਾਂ ਸੰਸਥਾਵਾਂ ਨੇ ਜਾਂ ਇਹ ਜਿਹੜੇ ਪ੍ਰਚਾਰਕ ਆ, ਇਹਨਾਂ ਨੇ ਕਦੀ ਉੱਦਮ ਕੀਤਾ ਹੈ ਵੀ ਅਸੀਂ ਸਿੱਖ ਸੰਗਤਾਂ ਨੂੰ ਵਾਰ-ਵਾਰ ਇਹ ਗੱਲ ਤਾਂ ਕਹਿੰਦੇ ਵੀ ਬਾਣੀ ਪੜ੍ਹੋ, ਬਾਣੀ ਪੜ੍ਹੋ, ਬਾਣੀ ਪੜ੍ਹਨ ਨਾਲ ਇੰਜ ਹੋਏਗਾ, ਬਾਣੀ ਪੜ੍ਹਨ ਨਾਲ ਇੰਜ ਹੋਏਗਾ, ਪਰ ਗੁਰਬਾਣੀ ਦਾ ਪਾਠ ਸਿੱਖ ਸੰਗਤਾਂ ਕਿਵੇਂ ਕਰਨ? ਸਾਡੇ ਵਿਚਕਾਰ ਬਹੁਤ ਸਾਰੀਆਂ ਸਿੱਖ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੂੰ ਗੁਰਬਾਣੀ ਦਾ ਪਾਠ ਕਰਨਾ ਆਉਂਦਾ ਹੀ ਨਹੀਂ। ਗੁਰਬਾਣੀ ਦਾ ਪਾਠ ਜਿਹੜਾ ਹੈ ਉਹ ਬਹੁਤ ਹੀ ਅਸ਼ੁੱਧ ਕੀਤਾ ਜਾ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਜਿਹੜਾ ਪਾਠ ਆ ਉਹ ਆ ਇੱਕ ਓੰਕਾਰ। ਹੁਣ ਬਹੁਤਿਆਂ ਨੂੰ ਤਾਂ ਇੱਕ ਓੰਕਾਰ ਦਾ ਸ਼ੁੱਧ ਉਚਾਰਨ ਵੀ ਨਹੀਂ ਕਰਨਾ ਆ ਰਿਹਾ। ਕਈ ਇਹਨੂੰ ਓਮਕਾਰ ਪੜ੍ਹ ਰਹੇ ਆ, ਕਈ ਇੱਕ ਓੰਕਾਰ ਇਸ ਢੰਗ ਦੇ ਨਾਲ ਕੋਈ ਪੜ੍ਹ ਜਾਂਦਾ। ਜਿੰਨੀ ਕੁ ਕਿਸੇ ਨੂੰ ਸੋਝੀ ਆ, ਮੱਤ ਆ, ਓਨਾ ਕੁ ਉਹ ਪਾਠ ਦਾ ਉਚਾਰਨ ਕਰੀ ਜਾ ਰਿਹਾ। ਹੁਣ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਉਹ ਸਥਾਨ ਆ, ਚਾਹੇ ਕਿਤੇ ਵੀ ਆ, ਗੁਰਦੁਆਰਿਆਂ ਦੇ ਵਿੱਚ ਵੀ ਦੇਖੋ, ਚੁਪਹਿਰਿਆਂ ਦੇ ਵਿੱਚ ਬਾਣੀ ਪੜ੍ਹੀ ਜਾ ਰਹੀ ਆ। ਮੈਂ ਵਿਚਾਰ ਇਸ ਗੱਲ ਤੇ ਨਹੀਂ ਕਰ ਰਿਹਾ ਵੀ ਕੋਈ ਗਿਣਤੀ ਮਿੰਤੀ ਚ ਪੜ੍ਹ ਰਿਹਾ, ਕੋਈ ਨਹੀਂ ਪੜ੍ਹ ਰਿਹਾ। ਹੁਣ ਜਿਨ੍ਹਾਂ ਨੂੰ ਗੁਰਬਾਣੀ ਦੇ ਸਿਧਾਂਤ ਦਾ ਪਤਾ ਹੈ, ਗੁਰਬਾਣੀ ਦੇ ਅਰਥ ਬੋਧਾਂ ਤੋਂ ਜਿਹੜੇ ਜਾਣੂ ਆ, ਜਿਹੜੇ ਸੱਜਣ, ਉਹਨਾਂ ਨੂੰ ਪਤਾ ਹੈ ਵੀ ਗੁਰਮਤਿ ਦਾ ਜਿਹੜਾ ਸਿਧਾਂਤ ਆ ਉਹ ਕਲੀਅਰ ਕੱਟ ਆ, ਵੀ ਗਿਣਤੀਆਂ ਮਿੰਤੀਆਂ ਦੇ ਵਿੱਚ ਜਿਹੜੇ ਪਾਠ ਆ ਉਹ ਗੁਰਮਤਿ ਦਾ ਵਿਧਾਨ ਨਹੀਂ ਆ, ਗੁਰਮਤਿ ਦਾ ਸਿਧਾਂਤ ਨਹੀਂ ਆ। ਪਰ ਜੇਕਰ ਕੋਈ ਗਿਣਤੀਆਂ ਮਿੰਤੀਆਂ ਵਿੱਚ ਪਾਠ ਕਰ ਰਹੇ ਆ, ਜੇ ਆਪਾਂ ਇਹ ਗੱਲ ਨੂੰ ਕਹਿ ਰਹੇ ਹਾਂ ਵੀ ਇੰਨੇ ਪਾਠ ਕਰੋ, ਹੁਣ ਲੱਖਾਂ ਸਿੱਖ ਸੰਗਤਾਂ ਚੁਪਹਿਰੇ ਦੇ ਵਿੱਚ ਬਾਣੀਆਂ ਦਾ ਪਾਠ ਕਰ ਰਹੀਆਂ ਨੇ। ਹੁਣ ਉਹਨਾਂ ਨੂੰ ਅਸੀਂ ਕਹਿ ਤਾਂ ਦਿੱਤਾ ਵੀ ਸੁਖਮਨੀ ਸਾਹਿਬ ਦੇ ਇੰਨੇ ਪਾਠ ਕਰ ਲਓ, ਚੌਪਈ ਜਪਜੀ ਸਾਹਿਬ ਦੇ ਇੰਨੇ ਪਾਠ ਕਰ ਲਓ, ਪਰ ਉਹਨਾਂ ਨੂੰ ਕੀ ਅਸੀਂ ਗੁਰਬਾਣੀ ਸਿਖਾਉਣ ਦਾ ਵੀ ਉਦਮ ਉਪਰਾਲਾ ਕਰ ਰਹੇ ਹਾਂ? ਜਿਨ੍ਹਾਂ ਦੇ ਕੋਲ ਬਹੁਤ ਵੱਡਾ ਮੀਡੀਆ ਹੈ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਸਿੱਖ ਸੰਗਤਾਂ ਉੱਥੇ ਲੱਖਾਂ ਕਰੋੜਾਂ ਰੁਪਈਆਂ ਦੇ ਵਿੱਚ ਦਾਨ ਕਰਦੀਆਂ ਨੇ, ਦਸਵੰਧ ਭੇਜਦੀਆਂ ਨੇ, ਕਿ ਇੰਨੇ ਸਾਲਾਂ ਤੋਂ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ, ਬਾਣੀ ਪੜ੍ਹੋ, ਬਾਣੀ ਪੜ੍ਹੋ, ਬਾਣੀ ਨੂੰ ਸਮਝਣ ਸਿੱਖਣ ਦਾ ਜਿਹੜਾ ਉਹ ਕਿੰਨਾ ਕੁ ਉਦਮ ਉਪਰਾਲਾ ਕੀਤਾ ਜਾ ਰਿਹਾ। ਹੁਣ ਸੁਖਮਨੀ ਸਾਹਿਬ ਦੀ ਬਾਣੀ ਵਿੱਚ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਜਿਹੜਾ ਪਹਿਲਾ ਸ਼ਲੋਕ ਆ, ਆਦਿ ਗੁਰੇ ਨਮੈ, ਜੁਗਾਦ ਗੁਰੇ ਨਮੈ, ਸਤਿਗੁਰੇ ਨਮੈ, ਸ੍ਰੀ ਗੁਰਦੇਵੈ ਨਮੈ। ਹੁਣ ਕਈ ਸੱਜਣ ਜਿਹੜੇ ਆ ਪਹਿਲੇ ਸ਼ਲੋਕ ਦਾ ਵੀ ਜਿਹੜਾ ਪਾਠ ਆ ਉਹ ਸ਼ੁੱਧ ਨਹੀਂ ਕਰ ਪਾਉਂਦੇ। ਹੁਣ ਜਿੰਨਾ ਕੁ ਉਹਨਾਂ ਨੂੰ ਪਤਾ ਹੈ ਓਨਾ ਕੁ ਉਹ ਗਲਤ ਮਲਤ ਪਾਠ ਕਰ ਲੈਂਦੇ ਆ। ਫਿਰ ਇੱਕ ਪਾਸੇ ਕਈ ਪ੍ਰਚਾਰਕ ਇੰਜ ਵੀ ਕਹਿੰਦੇ ਆ ਵੀ ਜੇਕਰ ਤੁਸੀਂ ਮਹਾਰਾਜ ਦੀ ਬਾਣੀ ਦਾ ਪਾਠ ਗਲਤ ਕੀਤਾ, ਹਾਏ ਤੁਹਾਨੂੰ ਪਾਪ ਲੱਗ ਜਾਏਗਾ। ਜਿਹੜੇ ਚੁਪਹਿਰੇ ਦਾ ਸਮਰਥਨ ਕਰਨ ਵਾਲੇ ਆ ਉਹੀ ਸੱਜਣ ਬੜੀ ਜਗ੍ਹਾ ਤੇ ਇੰਜ ਵੀ ਕਹਿੰਦੇ ਆ ਵੀ ਤੁਸੀਂ ਬਾਣੀ ਅਸ਼ੁੱਧ ਪੜ੍ਹੀ, ਤੁਸੀਂ ਗੁਰੂ ਪਾਤਸ਼ਾਹ ਦਾ ਨਿਰਾਦਰ ਕੀਤਾ, ਤੁਹਾਨੂੰ ਵੱਡਾ ਪਾਪ ਲੱਗੇਗਾ। ਜੇ ਮਹਾਰਾਜ ਦੀ ਬਾਣੀ ਪੜ੍ਹ ਕੇ ਪਾਪ ਲੱਗਣਾ, ਫਿਰ ਤੁਹਾਡੀਆਂ ਇੱਛਾਵਾਂ ਕਿਵੇਂ ਪੂਰੀਆਂ ਹੋਣਗੀਆਂ? ਜਿਹੜੇ ਸੁਖਨਾਵਾਂ ਸੁਖਦੇ ਆ, ਹੁਣ ਉਹਨਾਂ ਦੀਆਂ ਸੁਖਨਾਵਾਂ ਕਿਵੇਂ ਪੂਰੀਆਂ ਹੋਣਗੀਆਂ? ਹਾਲਾਂਕਿ ਗੁਰਮਤਿ ਦਾ ਇਹ ਵਿਧਾਨ ਨਹੀਂ ਆ, ਗੁਰਮਤਿ ਦਾ ਇਹ ਸਿਧਾਂਤ ਨਹੀਂ ਆ। ਗੁਰਬਾਣੀ ਸਾਨੂੰ ਕਿਤੇ ਵੀ ਇਹ ਗੱਲ ਵਾਸਤੇ ਪ੍ਰੇਰਣਾ ਨਹੀਂ ਦਿੰਦੀ ਵੀ ਅਸੀਂ ਸੁਖਨਾਵਾਂ ਸੁਖੀਏ। ਹਾਂ, ਅਕਾਲ ਪੁਰਖ ਪਰਮੇਸ਼ਵਰ ਨੂੰ ਧਿਆਉਣਾ ਹੈ, ਅਕਾਲ ਪੁਰਖ ਪਰਮਾਤਮਾ ਜੀ ਤੋਂ ਦਾਤ ਮੰਗਣੀ ਆ, ਇਹ ਇੱਕ ਗੱਲ ਵੱਖਰੀ ਆ। ਪਰ ਸੁਖਨਾਵਾਂ ਸੁੱਖ ਕੇ ਰੱਬ ਕੋਲੋਂ ਦਾਤ ਮੰਗਣੀ, ਇਹ ਤਾਂ ਰੱਬ ਜੀ ਦੇ ਨਾਲ ਸ਼ਰਤ ਲਾਉਣ ਵਾਲੀ ਗੱਲ ਆ। ਹੁਣ ਜਿਹੜੇ ਲੱਖਾਂ ਲੋਕ ਉੱਥੇ ਚੁਪਹਿਰੇ ਵਿੱਚ ਪਾਠ ਕਰਦੇ ਆ, ਉਹਨਾਂ ਵਿੱਚੋਂ ਚਲੋ ਮੰਨ ਲਓ ਕੁਝ ਪਰਸੈਂਟ ਸਿੱਖ ਸੰਗਤਾਂ ਦੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਹੋਣਗੀਆਂ ਜਾਂ ਹੋ ਜਾਣਗੀਆਂ, ਪਰ ਜਿਹੜੇ ਬਹੁਤ ਸਾਰੇ ਐਸੇ ਲੋਕ ਆ ਜਿਹੜੇ ਗਰਮੀ ਵਿੱਚ ਬੈਠ ਕੇ ਪਾਠ ਵੀ ਕਰ ਰਹੇ ਆ, ਪਰ ਜੇ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਪਈਆਂ, ਉਹਨਾਂ ਦੀਆਂ ਸੁਖਨਾਵਾਂ, ਜਿਹੜੇ ਉਹ ਸੁੱਖ ਕੇ ਪਾਠ ਕਰ ਰਹੇ, ਜੇ ਸੁਖਨਾਵਾਂ ਸੁੱਖ ਕੇ ਵੀ ਸੁਖਨਾਵਾਂ ਪੂਰੀਆਂ ਨਹੀਂ ਹੋ ਪਾ ਰਹੀਆਂ, ਫਿਰ ਇਹਦਾ ਰਿਜ਼ਲਟ ਕੀ ਹੈ ਜੀ? ਕੱਲ੍ਹ ਨੂੰ ਉਹ ਸੱਜਣ ਕਹਿਣਗੇ ਵੀ ਅਸੀਂ ਤਾਂ ਇੰਨੀ ਸਰੀਰਕ ਤੌਰ ਤੇ ਮਿਹਨਤ ਵੀ ਕੀਤੀ, ਫਲਾਣੇ ਭਾਈ ਸਾਹਿਬ ਜੀ ਕਹਿੰਦੇ ਸੀ ਭਗਤੀ ਕਰੋ, ਅਸੀਂ ਭਗਤੀ ਵੀ ਕੀਤੀ, ਸਾਡੀ ਤਾਂ ਮੁਰਾਦ ਪੂਰੀ ਨਹੀਂ ਹੋਈ। ਹੁਣ ਅਸੀਂ ਫਲਾਣੇ ਡੇਰੇ ਤੇ ਜਾਵਾਂਗੇ, ਫਲਾਣੇ ਬਾਬਾ ਜੀ ਨੂੰ ਧਿਆਵਾਂਗੇ, ਫਲਾਣੀ ਜਗ੍ਹਾ ਜਾਵਾਂਗੇ। ਸੱਜਣ ਜੀ, ਸੰਗਤ ਜੀ, ਗੱਲ ਸਮਝਣ ਵਾਲੀ ਆ। ਕੱਲਾ ਮੈਂ ਇਹ ਸਮਝਦਾ ਵੀ ਸਾਡੇ ਪ੍ਰਚਾਰਕਾਂ ਨੂੰ, ਚਾਹੇ ਕੋਈ ਵੀ ਆ, ਵੱਡੀਆਂ ਸੰਸਥਾਵਾਂ ਨੇ, ਸੰਗਤਾਂ ਨੂੰ ਕੇਵਲ ਇਹੀ ਨਾ ਉਹ ਕਹੀ ਜਾਣ ਵੀ ਬਾਣੀ ਪੜ੍ਹੋ, ਬਾਣੀ ਪੜ੍ਹੋ। ਉਹਨਾਂ ਨੂੰ ਭਾਈ ਬਾਣੀ ਦਾ ਪਾਠ ਪਠਨ ਕਰਨਾ ਸਿਖਾਓ, ਉਹਨਾਂ ਨੂੰ ਅਰਥ ਬੋਧ ਦੀ ਜਾਣਕਾਰੀ ਦਿਓ ਵੀ ਗੁਰਬਾਣੀ ਦੇ ਅਰਥ ਕੀ ਆ, ਗੁਰਬਾਣੀ ਦੇ ਇਹ ਅਰਥ ਸਾਡੇ ਜੀਵਨ ਵਿੱਚ ਕੀ ਮਾਇਨਾ ਰੱਖਦੇ ਆ। ਮੈਂ ਪਾਠ ਤਾਂ ਕਰ ਰਿਹਾ ਸੁਖਮਨੀ ਸਾਹਿਬ ਦੀ ਬਾਣੀ ਦਾ, ਪਰ ਜੇ ਬਾਣੀ ਦਾ ਸ਼ਬਦ ਮੈਨੂੰ ਸਮਝ ਹੀ ਨਹੀਂ ਆ ਰਿਹਾ। ਹੁਣ ਸੁਖਮਨੀ ਸਾਹਿਬ ਦਾ ਪਾਠ ਜੇ ਸਹਿਜ ਵਿੱਚ ਕੀਤਾ ਜਾਏ ਤਾਂ 1.5 ਘੰਟੇ ਦਾ ਘੱਟੋ ਘੱਟ ਸਮਾਂ ਲੱਗਦਾ ਹੈ। ਤੇ ਕਈ ਸੱਜਣਾਂ ਨੇ ਇੰਨਾ ਰੱਟਾ ਗਲਤ ਪਾਠ ਦਾ ਲਾਇਆ ਹੁੰਦਾ ਹੈ ਵੀ ਉਹ ਪੌਣੇ ਘੰਟੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ ਆ। ਤੇ ਪੌਣੇ ਘੰਟੇ ਦੇ ਵਿੱਚ ਜਿਹੜਾ 1.5 ਘੰਟੇ ਦਾ ਪਾਠ ਆ, ਉਹ ਪੌਣੇ ਘੰਟੇ ਵਿੱਚ ਅਗਰ ਸੁਖਮਨੀ ਸਾਹਿਬ ਦਾ ਕੋਈ ਪਾਠ ਕਰ ਰਿਹਾ ਹੈ, ਜਿਹਨੇ ਪਾਠ ਦੀ ਸੰਥਿਆ ਵੀ ਨਹੀਂ ਲਈ ਹੋਈ, ਤੁਸੀਂ ਆਪ ਸੋਚੋ ਕਿੰਨੀਆਂ ਗਲਤੀਆਂ ਉਹ ਪਾਠ ਦੇ ਵਿੱਚ ਕਰ ਰਿਹਾ ਹੋਏਗਾ। ਕੀ ਇਸ ਢੰਗ ਦੇ ਨਾਲ ਗੁਰਬਾਣੀ ਦਾ ਨਿਰਾਦਰ ਨਹੀਂ ਹੋ ਰਿਹਾ? ਬਾਣੀ ਪੜ੍ਹਨੀ ਚੰਗੀ ਗੱਲ ਆ, ਜਮ ਜਮ, ਮੈਂ ਤੇ ਹਮੇਸ਼ਾ ਕਹਿੰਦਾ ਜਮ ਜਮ ਮਹਾਰਾਜ ਦੀ ਬਾਣੀ ਪੜ੍ਹੋ, ਜਮ ਜਮ ਸਹਿਜ ਪਾਠ ਕਰੋ। ਫਿਰ ਇੱਕ ਜਾਂਦਿਆਂ ਜਾਂਦੇ ਇਹ ਵੀ ਬੇਨਤੀ ਕਰਨਾ ਚਾਹਾਂਗਾ, ਭਾਈ ਜਿਹੜੇ ਸ਼ਹੀਦ ਆ ਨਾ ਜੀ, ਸ਼ਹੀਦ ਵੀ ਸਾਰੇ ਇੱਕ ਸਮਾਨੰਤਰ ਆ। ਸ਼ਹੀਦਾਂ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਇਹ ਵੀ ਸਾਡੇ ਵਿੱਚ ਗਲਤ ਮੈਸੇਜ ਜਾ ਰਿਹਾ ਹੈ ਵੀ ਫਲਾਣਾ ਸ਼ਹੀਦ ਵੱਡਾ ਹੈ, ਫਲਾਣਾ ਸ਼ਹੀਦ ਛੋਟਾ ਹੈ। ਜੇ ਬਾਬਾ ਦੀਪ ਸਿੰਘ ਜੀ ਸ਼ਹੀਦ ਆ ਤੇ ਭਾਈ ਮਨੀ ਸਿੰਘ ਵੀ ਸ਼ਹੀਦ ਆ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਵਰਗੇ, ਬਾਬਾ ਬੰਦਾ ਸਿੰਘ ਜੀ ਬਹਾਦਰ ਵਰਗੇ ਸੈਂਕੜੇ ਐਸੇ ਮਰਜੀਵੜੇ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਵਾਸਤੇ ਆਪਣਾ ਆਪਾ ਵਾਰ ਦਿੱਤਾ, ਮਨੁੱਖਤਾ ਦੇ ਭਲੇ ਵਾਸਤੇ ਆਪਣਾ ਆਪਾ ਵਾਰ ਦਿੱਤਾ, ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਛੋਟੀ ਨਹੀਂ ਆ। ਸ਼ਹੀਦ ਜਿਤਨੇ ਵੀ ਪੁਰਾਤਨ ਗੁਰੂ ਕੇ ਸਿੱਖ ਹੋਏ ਆ, ਸਾਰੇ ਸ਼ਹੀਦਾਂ ਦਾ ਸਤਿਕਾਰ ਬਰਾਬਰ ਆ। ਇਕੱਲੇ ਇੱਕ ਸਿੱਖ ਸ਼ਹੀਦ ਉਹਦਾ ਨਾਮ ਲੈ ਕੇ ਅਸੀਂ ਕਹੀਏ ਵੀ ਉਹ ਇੱਛਾਵਾਂ ਪੂਰੀਆਂ ਕਰਦੇ ਆ, ਉਹ ਬ੍ਰਹਮ ਗਿਆਨੀ ਆ। ਬਾਕੀ ਜਿਹੜੇ ਗੁਰੂ ਕੇ ਸਿੱਖ ਸ਼ਹੀਦ ਹੋਏ ਆ, ਭਾਈ ਮਨੀ ਸਿੰਘ ਜੀ ਦਾ ਕਦੀ ਜ਼ਿਕਰ ਨਹੀਂ ਕੋਈ ਕਰਦਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਦੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਹੁੰਦੇ ਆ, ਕੇਵਲ ਟੁੱਕ ਮਾਤਰ ਉਹਨਾਂ ਦੇ ਜੀਵਨ ਇਤਿਹਾਸ ਦੀ ਗੱਲ ਕੀਤੀ ਜਾਂਦੀ ਆ, ਪਰ ਕਦੀ ਉਹਨਾਂ ਦੇ ਬਾਰੇ ਇਸ ਢੰਗ ਦੇ ਨਾਲ ਤਾਂ ਪ੍ਰਚਾਰ ਨਹੀਂ ਨਾ ਕੀਤਾ ਜਾਂਦਾ। ਸੋ ਖੈਰ, ਗੱਲ ਸਮਝਣ ਵਾਲੀ ਆ। ਜਿਹੜੀਆਂ ਸੰਸਥਾਵਾਂ, ਜਿਹੜੇ ਸਿੱਖ ਪ੍ਰਚਾਰਕ ਬੜਾ ਜ਼ੋਰ ਦੇ ਕੇ ਕਹਿ ਰਹੇ ਨਾ, ਚੁਪਹਿਰਿਆਂ ਦੀ ਬਾਣੀ ਪੜ੍ਹੋ, ਆਹ ਕਰੋ, ਉਹ ਕਰੋ, ਬਈ ਕਿ ਕਿਸੇ ਦੇ ਕੀ ਢਿੱਡ ਪੀੜ ਹੁੰਦੀ ਆ ਵੀ ਕੋਈ ਬਾਣੀ ਦਾ ਪਾਠ ਕਰ ਰਿਹਾ। ਉਹ ਬਾਣੀ ਪੜ੍ਹਨ ਵਾਸਤੇ ਤਾਂ ਤੁਸੀਂ ਸਾਰੇ ਹੀ ਕਹੀ ਜਾ ਰਹੇ ਹੋ, ਬਾਣੀ ਸਿਖਾਉਣ ਵਾਸਤੇ ਕੌਣ ਅੱਗੇ ਆ ਰਿਹਾ? ਉਹ ਉਪਰਾਲੇ ਕਿਹਨੇ ਕਰਨੇ ਆ? ਏਡੇ ਏਡੇ ਵੱਡੇ ਤੁਹਾਡੇ ਕੋਲ ਸੋਸ਼ਲ ਮੀਡੀਆ ਦੇ ਜਰੀਏ ਨੇ, ਕਿੰਨੀਆਂ ਸਿੱਖ ਸੰਗਤਾਂ ਤੁਹਾਡੇ ਸਥਾਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਦਸਵੰਧ ਭੇਜਦੀਆਂ ਨੇ। ਉਹਨਾਂ ਸਿੱਖ ਸੰਗਤਾਂ ਨੂੰ ਕਿਤੇ ਗੁਰਬਾਣੀ ਦਾ ਉਚਾਰਨ ਵੀ ਸਿਖਾਓ, ਉਹਨਾਂ ਨੂੰ ਅਰਥ ਬੋਧ ਵੀ ਉਹਨਾਂ ਨੂੰ ਪੜ੍ਹਨੇ ਸਿਖਾਓ। ਫਿਰ ਉਹਨਾਂ ਨੂੰ ਕਿਸੇ ਦੇ ਮਗਰ ਲੱਗ ਕੇ, ਫਿਰ ਸਿੱਖ ਸੰਗਤਾਂ ਨੂੰ ਕਿਸੇ ਦੇ ਪਿੱਛੇ ਲੱਗ ਕੇ ਇਹ ਕਹਿਣ ਦੀ ਲੋੜ ਹੀ ਨਹੀਂ ਪਏਗੀ ਵੀ ਫਲਾਣਾ ਸਹੀ ਹੈ ਤੇ ਫਲਾਣਾ ਗਲਤ ਆ। ਫਿਰ ਸੰਗਤਾਂ ਆਪ ਹੀ ਫੈਸਲਾ ਕਰ ਲੈਣਗੀਆਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਆ ਉਹ ਸਾਨੂੰ ਕੀ ਰਾਹ ਦਿੰਦੀ ਆ, ਸੱਚ ਕੀ ਆ ਤੇ ਝੂਠ ਕੀ ਆ, ਸੰਗਤ ਨੇ ਆਪ ਹੀ ਫੈਸਲਾ ਕਰ ਲੈਣਾ। ਚੁਪਹਿਰੇ ਉਹਦੇ ਵਿੱਚ ਬਾਣੀ ਪੜ੍ਹਨੀ ਹੈ ਜਾਂ ਨਹੀਂ ਪੜ੍ਹਨੀ, ਸੰਗਤ ਨੂੰ ਆਪ ਹੀ ਪਤਾ ਲੱਗ ਜਾਣਾ। ਬਹੁਤ ਸਾਰੀਆਂ ਸੰਗਤਾਂ ਦੇ ਐਸੇ ਮੈਸੇਜ ਹੁੰਦੇ ਆ ਜਿਹੜੇ ਕਹਿੰਦੇ ਵੀ ਸਾਨੂੰ ਤਾਂ ਕੋਈ ਸਿਖਾਉਣ ਵਾਲਾ ਹੀ ਨਹੀਂ ਹੈ, ਕਿਵੇਂ ਪੜ੍ਹੀਏ ਬਾਣੀ? ਸੋ ਖੈਰ ਸੰਗਤ ਜੀ, ਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਦੇ ਨਾਲ ਇਹ ਜਿਹੜੀ video ਆ, ਇਹ ਸਾਂਝੀ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।